ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਅੱਜ ਆਪਾਂ ਬੇਸਣ ਦੇ ਬਹੁਤ ਹੀ ਟੇਸਟੀ ਤੇ ਨਰਮ ਜਿਹੇ ਲੱਡੂ ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਇੱਕ ਵਾਰ ਜ਼ਰੂਰ ਵੀਡੀਓ ਨੂੰ ਦੇਖਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ ਤਾਂ। ਤੇ ਉਹਦੇ ਲਈ ਆਪਾਂ ਇੱਕ ਕੌਲੀ ਭਰ ਕੇ ਬੇਸਣ ਦੀ ਲਈ ਹੈ ਤੇ ਆਪਾਂ ਬੇਸਣ ਨੂੰ ਛਾਣ ਲਿਆ ਏ। ਛਾਣਨਾ ਜ਼ਰੂਰੀ ਹੁੰਦਾ ਕਿਉਂਕਿ ਬੇਸਣ ਪਿਆ ਵਿੱਚ ਉਹਦੇ ਗੰਢਾਂ ਜਿਹੀਆਂ ਬਣ ਜਾਂਦੀਆਂ ਨਾ, ਫਿਰ ਜਦੋਂ ਆਪਾਂ ਘੋਲ ਬਣਾਉਣੇ ਆ ਤਾਂ ਉਹ ਸਹੀ ਤਰੀਕੇ ਨਾਲ ਨਹੀਂ ਬਣਦਾ, ਤੇ ਤਾਂ ਕਰਕੇ ਛਾਣਨਾ ਆਪਾਂ ਨੂੰ ਲਾਜ਼ਮੀ ਪੈਣਾ ਹੈ। ਤੇ ਹੁਣ ਆਪਾਂ ਇਹਦਾ ਇੱਕ ਘੋਲ ਬਣਾ ਲਾਂਗੇ ਪਾਣੀ ਪਾ ਕੇ। ਠੀਕ ਠੀਕ ਜੇ ਬਣਾਉਣਾ, ਨਾ ਤਾਂ ਬਾਹਲਾ ਪਤਲਾ ਤੇ ਨਾ ਹੀ ਬਾਹਲਾ ਗਾੜ੍ਹਾ ਬਣਾਉਣਾ ਹੈ, ਨੋਰਮਲ ਜਿਹਾ ਬਣਾਉਣਾ ਹੈ ਆਪਾਂ। ਬਸ ਐਵੇਂ ਦਾ ਆਪਾਂ ਘੋਲ ਬਣਾ ਲਿਆ ਹੈ। ਬਹੁਤ ਹੀ ਟੇਸਟੀ ਤੇ ਨਰਮ ਲੱਡੂ ਬਣੇ ਸੀ ਜੀ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਬੜੀ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦੇ ਆ, ਕੋਈ ਬਾਹਲੀ ਮਿਹਨਤ ਵੀ ਨਹੀਂ ਕਰਨੀ ਪੈਂਦੀ ਆਪਾਂ ਨੂੰ। ਹੁਣ ਆਪਾਂ ਇੱਥੇ ਘਿਓ ਗਰਮ ਕਰ ਲਿਆ ਜੀ, ਤੇ ਜਿਵੇਂ ਆਪਾਂ ਪਕੌੜੇ ਨਹੀਂ ਤਲਦੇ ਹੁੰਦੇ, ਬਸ ਉਵੇਂ ਕਰਕੇ ਆਪਾਂ ਕੜਾਹੀ ਦੇ ਵਿੱਚ ਤਲ ਲਾਂਗੇ ਥੋੜ੍ਹੇ ਥੋੜ੍ਹੇ ਕਰਕੇ ਆਪਾਂ। ਤੇ ਜਿਵੇਂ ਜਿਵੇਂ ਇਹ ਤਲ ਜਾਣਗੇ ਤਾਂ ਉਵੇਂ ਉੱਪਰ ਆ ਜਾਣਗੇ ਤੇ ਆਪਾਂ ਨੂੰ ਪਤਾ ਲੱਗ ਜੂ ਵੀ ਇਹ ਹੁਣ ਪੱਕ ਗਏ, ਤੇ ਆਪਾਂ ਦੋਨੇ ਪਾਸੇ ਵਧੀਆ ਪਕੌੜਿਆਂ ਵਾਂਗੂ ਉਹਨਾਂ ਨੂੰ ਸੇਕ ਲਾਂਗੇ। ਤੇ ਐਂ ਕਰਕੇ ਆਪਾਂ ਸਾਰਾ ਬੇਸਣ ਆ ਜਿਹੜਾ ਸੇਕ ਲਾਂਗੇ ਕੜਾਹੀ ਦੇ ਵਿੱਚ। ਤੇ ਜਿਹੜੇ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ ਆ, ਆਪਣੀ ਵੀਡੀਓ ਦੇ ਉੱਤੇ ਕਮੈਂਟ ਕਰਦੇ ਆ ਸੋਹਣੇ ਸੋਹਣੇ, ਉਹ ਸਾਰੀਆਂ ਭੈਣਾਂ ਦਾ ਧੰਨਵਾਦ ਜੀ। ਤੇ ਆਪਾਂ ਹੁਣ ਸਾਰਾ ਕੁਝ ਫਰਾਈ ਕਰਕੇ ਰੱਖ ਲਿਆ। ਅੱਧੀ ਕੌਲੀ ਆਪਾਂ ਲਈ ਹੈਗੀ ਖੰਡ ਦੀ ਤੇ ਚੁਟਕੀ ਕੁ ਆਪਾਂ ਲੱਡੂਆਂ ਵਾਲਾ ਰੰਗ ਲਿਆ ਜੀ। ਤੇ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਤੇ ਇੱਕ ਚਾਸ਼ਨੀ ਬਣਾ ਲੈਣੀ ਹੈ। ਚਾਸ਼ਨੀ ਨਹੀਂ, ਬਸ ਆਪਾਂ ਖੰਡ ਹੀ ਘੋਲਣੀ ਹੈ ਇਹਦੇ ਵਿੱਚ, ਕੋਈ ਜ਼ਿਆਦਾ ਪਕਾਉਣ ਪਕਾਉਣ ਦੀ ਲੋੜ ਨਹੀਂ। ਥੋੜ੍ਹੀ ਜਿਹੀ ਖੰਡ ਹਜੇ ਆਪਣੀ ਪਈ ਆ, ਸਮਾਰ ਕੇ ਨਹੀਂ ਘੁਲੀ। ਤੇ ਆਪਾਂ ਜਿਹੜਾ ਬੇਸਣ ਫਰਾਈ ਕੀਤਾ ਸੀਗਾ, ਉਹ ਸਾਰੇ ਦੇ ਆਪਾਂ ਟੁਕੜੇ ਟੁਕੜੇ ਕਰਕੇ ਰੱਖ ਲਿਆ ਤੇ ਇਹਨਾਂ ਨੂੰ ਬਿਲਕੁਲ ਠੰਡਾ ਠੰਡਾ ਕਰ ਲਿਆ। ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ ਜੀ। ਤੁਸੀਂ ਸੋਚਿਆ ਵੀ ਨਹੀਂ ਹੋਣਾ ਕਦੇ ਵੀ ਇੰਨੇ ਟੇਸਟੀ ਤੇ ਨਰਮ ਲੱਡੂ ਬਣਦੇ ਆ, ਉਹ ਵੀ ਇੰਨੇ ਸੌਖੇ ਤਰੀਕੇ ਨਾਲ। ਤੇ ਆਪਣੇ ਪਾਊਡਰ ਦੀ ਤਰ੍ਹਾਂ ਬਣ ਗਿਆ ਏ। ਤੇ ਹੁਣ ਆਪਾਂ ਇਹਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ, ਜਿਹੜੀ ਆਪਾਂ ਧਰੀ ਵੀ ਆਪਾਂ ਚਾਸ਼ਨੀ ਚੁੱਲ੍ਹੇ 'ਤੇ, ਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਪਕਾ ਲਾਂਗੇ। ਜਦੋਂ ਇਹਨੇ ਚਾਸ਼ਨੀ ਸਾਰੀ ਪੀ ਲਈ ਤਾਂ ਇਹ ਕੜਾਹੀ ਛੱਡਣ ਲੱਗ ਜਾਂਦਾ, ਤਾਂ ਫਿਰ ਆਪਾਂ ਇਹਦੇ ਲੱਡੂ ਵੱਟਾਂਗੇ ਜੀ।
ਕੜਾਹੀ ਛੱਡਤੀ ਆ, ਜਿਹੜੀ ਚਾਸ਼ਨੀ ਸੀ ਉਹ ਸੋਖ ਲਈ ਆ ਸਾਰੀ ਆਪਣੇ ਵੇਸਣ ਨੇ। ਤੇ ਇੱਕ ਆਪਾਂ ਚਮਚਾ ਭਰ ਕੇ ਦੇਸੀ ਘਿਓ ਦਾ ਪਾਇਆ ਇਹ ਵਿੱਚ, ਤੇ ਉਹਦੇ ਨਾਲ ਸਵਾਦ ਆ ਜਿਹੜਾ ਉਹ ਬਹੁਤ ਵਧੀਆ ਆਊਗਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰਨ ਲਈ ਰੱਖ ਦਾਂਗੇ, ਫਿਰ ਆਪਾਂ ਲੱਡੂ ਵੱਟਾਂਗੇ, ਕਿਉਂਕਿ ਹੁਣ ਬਹੁਤ ਹੀ ਜ਼ਿਆਦਾ ਗਰਮ ਆ ਜੀ। ਤੇ ਆਪਾਂ ਇਹਨੂੰ ਥਾਲ 'ਚ ਕੱਢ ਲਏ ਤਾਂ ਕਿ ਛੇਤੀ ਠੰਡਾ ਹੋ ਜੇ, ਆਪਾਂ ਛੇਤੀ ਲੱਡੂ ਵੱਟ ਗਏ। ਤੇ ਹੁਣ ਆਪਾਂ ਇਹਨਾਂ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਲੱਡੂ ਵੱਟ ਲਓ, ਪੇੜੇ ਵੱਟ ਲਓ, ਕਿਵੇਂ ਮਰਜ਼ੀ, ਉਹ ਤੁਹਾਡੀ ਮਰਜ਼ੀ ਹੈ। ਤੇ ਪਰ ਟੇਸਟੀ ਇਹ ਬਹੁਤ ਬਣੇ ਸੀਗੇ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜਿਹੜੇ ਜਿਹੜੇ ਆਪਣੇ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ, ਉਹਨਾਂ ਸਾਰਿਆਂ ਦਾ ਦਿਲ ਤੋਂ ਧੰਨਵਾਦ। ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਹੈ ਤੇ ਲਾਈਕ ਕੀਤੀ, ਉਹਨਾਂ ਦਾ ਵੀ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਸੋਹਣੀ ਜਿਹੀ ਤੇ ਪਿਆਰੀ ਜਿਹੀ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।